jalandhar ਦੇ ਵਿੱਚ ਉਸ ਵੇਲੇ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਇੱਕ ਨੌਜਵਾਨ ਨੇ ਕਾਰ 'ਚ ਰੱਖੇ ਹਥਿਆਰ ਨੂੰ ਦਿਖਾ ਕੇ ਡਰਾਉਣ ਦੀ ਕੋਸ਼ਿਸ਼ ਕੀਤੀ ਤਾਂ ਲੋਕਾਂ ਨੇ ਇਸ ਦੀ ਵੀਡੀਓ ਬਣਾਈ ਅਤੇ ਨਾਲ ਹੀ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਇਹ ਪੁਲਿਸ ਕਰਮਚਾਰੀ ਸੀ ਜਿਸ ਨੇ ਕਿ ਗੱਡੀ ਦੇ ਵਿੱਚ ਅ, ਜਿਹੜੀ ਕਿ ਰਾਈਫਲ ਇਹ ਰੱਖੀ ਹੋਈ ਸੀ ਤੇ ਦੂਜੇ ਪਾਸੇ ਇਸ ਨੇ ਜਿਹੜਾ ਕਿ ਨਸ਼ਾ ਕੀਤਾ ਹੋਇਆ ਸੀ। ਇਸ ਦੇ ਉੱਤੇ ਇਹ ਜਿਹੜੇ ਇਲਜ਼ਾਮ ਨੇ ਉਹ ਲਗਾਏ ਜਾ ਰਹੇ ਨੇ, ਜਿਹਦੇ ਚੱਲਦੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਗਈ ਹੈ। ਸਭ ਤੋਂ ਪਹਿਲਾਂ ਅਸੀਂ ਇਸ ਵੀਡੀਓ ਤੇ ਨਜ਼ਰ ਮਾਰਦੇ ਹਾਂ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ।
ਕੁਲਦੀਪ ਸਿੰਘ ਜੀ, ਡਿਊਟੀ ਕਿੱਥੇ ਹੈ ਆਪਣੀ?
ਉਹ ਤੂੰ ਮੇਰਾ ਭਰਾ ਜੋ ਕਰਨਾ ਲਿ- ਜੋ ਮੈਂ ਕਹਤਾ
ਡਿਊਟੀ ਕਿੱਥੇ ਆਪਣੀ?
ਹਾਂ, ਸਾਲਟ ਉਹਦੀ ਗੱਡੀ 'ਚ ਪਈ ਸਰ।
ਹੱਥ ਜੋੜ ਤੇ ਨਿਊਜ਼ ਨਿਊਜ਼ ਚਲਾਉਣਾ ਜੋ ਲਾ ਦਿਆਂ।
ਡਿਊਟੀ ਕਿੱਥੇ ਆਪਣੀ?
ਸਰ, ਅਸੀਂ ਜਾ ਰਹੇ ਹੀ ਹਾਂ।
ਆ ਗਈ ਹੈ ਤੁਹਾਡੇ ਬੰਦੇ ਕੋਲ ਇਹ ਕੀ ਚੀਜ਼ਾਂ ਕੀ ਹੈ? ਇਹ ਤੁਹਾਡੀ ਗੱਡੀ ਚੋਂ ਨਿਕਲ ਰਹੀਆਂ।
ਉਹ ਨਿਊਜ਼ ਉਹ ਯਾਰ ਭਾਜੀ, ਇਹ ਚ- ਇਹ ਧੱਕਾ ਕਰ ਰਹੇ ਫਿਰ ਤੁਸੀਂ।
ਸਾਡੇ ਕੋਲ ਖੰਡੇ ਕਿਰਪਾਨਾਂ ਸਾਲਟ ਪਈ ਉੱਥੇ। ਆ ਸਾਲਟ ਕਾਹਤੋਂ ਰੱਖੀ ਵੀ ਇੱਥੇ?
ਮੈਂ ਪਹਿਲੀ ਗੱਲ ਬੋਲੀ, ਮੇਰੀ ਗੱਲ ਤਾਂ ਮੈਂ ਤੈਨੂੰ ਮੈਂ ਤੁਸੀਂ ਨਿਊਜ਼ ਚਲਾਓ, ਮੈਂ ਤੁਹਾਨੂੰ ਸਵੇਰ ਮੈਂ ਸਵੇਰ ਨੂੰ ਦੱਸਾਂਗਾ।
ਤੁਸੀਂ ਸਾਲਟ ਕੱਢੀ ਆ।
ਕੀ ਦੱਸੂਗਾ ਕਿ ਮੈਂ ਕਿਉਂ ਲੋਕਾਂ ਨੂੰ ਡਰਾਉਣਾ?
ਮੈਨੂੰ ਮੈਨੂੰ ਧਮਕੀਆਂ।
ਆਮ ਲੋਕਾਂ ਨੂੰ ਸਾਲਟਾ ਫੜ ਕੇ।
ਮੈਂ ਮੈਂ ਨਹੀਂ ਡਰਿਆ ਕਿ ਓ ਯਾਰ ਮੈਂ ਮੇਰਾ ਘਰ ਕਿੱਥੇ ਹੈ?
ਸ਼ਰਾਬ ਪੀਤੀ, ਆਪਣੇ ਘਰੇ ਰਹਿਣਾ ਚਾਹੀਦਾ ਤੁਹਾਨੂੰ, ਬਾਹਰ ਨਾ ਸ਼ਰਾਬ ਕੱਢੋ।
ਮੈਨੂੰ ਮੈਨੂੰ ਮੈਂ ਜਿਹੜੀਆਂ ਮੈਂ ਤੈਨੂੰ ਪਹਿਲੀ ਗੱਲ ਬੋਲੀ, ਜਿਹੜੀਆਂ ਮੈਨੂੰ ਧਮ ਮੇਰੀਆਂ ਜਿਹੜੀਆਂ ਮੈਨੂੰ ਧਮਕੀਆਂ ਮਿਲੀਆਂ ਉਹ ਵੀ ਲਿਆਏਗਾ ਫਿਰ ਨਿਊਜ਼ ਚ?
ਕਿੱਥੇ ਦਾ ਰਹਿਣ ਵਾਲਾ, ਕਿੱਥੇ ਦਾ ਆ ਰਹਿਣ ਵਾਲਾ, ਕਿੱਥੇ ਦਾ ਭਰਾ ਹੈ? ਲਾਉਂਗਾ।
ਹਾਂ, ਤੂੰ ਤੂੰ ਅੱਜ ਅੱਜ ਮੇਰੀ ਨਿਊਜ਼ 'ਚ ਖਬਰ ਲਾ। ਮੈਂ ਸਵੇ ਹਾਂ,
ਤੇ ਤੂੰ ਸਾਲਟ ਲੈ ਕੇ ਘੁੰਮੂਗਾ ਰਾਤ ਬਰਾਤੇ?
ਉਹ ਤੂੰ ਠੀਕ ਬੋਲ।
ਤੂੰ ਕਿਤੇ ਗੋਲੀ ਵੀ ਚਲਾਈ ਹੋਣੀ ਫਿਰ।
ਉਹ ਗੋਲੀ ਦਾ ਅਸੀਂ ਭਾਜੀ ਅਸੀਂ ਫੌਜ ਚ ਰਹੇ ਆ, ਇਹ ਗੋਲੀ ਅਸੀਂ ਕਦੀ ਵੀ ਨਹੀਂ ਚਲਾਈ ਹੈਗੀ।
ਫੌਜ ਕੀ ਸਿਖਾਉਂਦੀ ਆਮ ਲੋਕਾਂ ਨੂੰ ਤੰਗ ਕਰੋ?
ਭਾਜੀ ਅਸੀਂ ਕਿਹਨੂੰ ਤੰਗ ਕੀਤਾ?
ਕਿਹੜਾ ਫੌਜੀ ਏਦਾਂ ਦਾ ਵਾ ਜਿਹੜਾ ਕਹਿੰਦਾ ਵਾ?
ਨਹੀਂ, ਅਸੀਂ ਕਿਹਨੂੰ ਤੰਗ ਕੀਤਾ?
ਫੌਜ ਰਕਸ਼ਾ ਲਈ ਬਣੀ ਆ ਕਿ ਨਾ ਕਿ ਇਹ ਚੀਜ਼ਾਂ ਲਈ
ਦੱਸੋ ਕਿਹਨੂੰ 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 ਤੰਗ?
ਖੰਡੇ ਕਿਰਪਾਨਾਂ ਲੈ ਕੇ ਘੁੰਮਦੇ ਵੇ ਤੁਸੀਂ।
ਬਣੀ ਆ? ਇਹ ਚੀਜ਼ਾਂ ਲੋਫਰਾਂ ਲਈ ਹੋ ਗਈਆਂ।
ਤਾਂ ਮੈਂ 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 ਤੈਨੂੰ ਤਾਂ ਹੀ ਬੋਲਿਆ ਵੀ ਮੈਨੂੰ ਮੇਰੀ ਤੁਸੀਂ ਮੇਰੀ ਨਿਊਜ਼ 'ਚ ਖਬਰ ਲਾਓ, ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਮੈਨੂੰ ਕਿਹੜੀਆਂ ਧਮਕੀਆਂ ਮਿਲੀਆਂ ਹੈਗੀਆਂ।
ਹਾਂ,
ਠੀਕ ਹੈ ਨਾ? ਮੇਰੇ ਬੱਚੇ ਦਸੂਹਾ ਕੈਮਰੇ ਸਕੂਲ ਪੜ੍ਹਦੇ ਹੈਗੇ, ਉਹਨੂੰ ਧਮਕੀਆਂ ਮਿਲੀਆਂ। ਮੇਰੇ ਬੱਚੇ ਸਰਕਾਰੀ ਸਕੂਲ ਪੜ੍ਹਦੇ ਹੈਗੇ।
ਆਪਣੀ ਡਿਊਟੀ ਕਿੱਥੇ, ਡਿਊਟੀ ਕਿੱਥੇ ਆ?
ਹੈਂ, ਉਹਨੂੰ ਛੱਡ ਦੇ, ਮੇਰੀ ਗੱਲ ਸੁਣ ਪਹਿਲਾਂ। ਮੇਰੇ ਬੱਚੇ ਮੇਰੇ ਪਹਿਲਾਂ ਮੇਰੀ ਵੀ ਸੁਣ ਲੈ।
ਉਦਾਂ ਦੇ ਪੈਗ ਕਿੰਨੇ ਲਾਏ ਮੈਨੂੰ ਆਹ ਦੱਸ, ਪੈਗ ਕਿੰਨੇ ਲਾਏ?
ਹੈਂ ਹੈਂ ਤੱਕ ਮੈਂ ਸ਼ਰਾਬ ਪੀਂਦਾ ਨਹੀਂ।
ਪੈਗ ਕਿੰਨੇ ਲਾਏ? ਕੀ ਪੀਣਾ?
ਹੈਂ?
ਕਿਹੜਾ ਨਸ਼ਾ ਕੀਤਾ ਫੇ?
ਕਿਦਾਂ?
ਕਿਹੜਾ ਨਸ਼ਾ ਕੀਤਾ?
ਮੈਂ ਬੀੜੀ ਪੀਣਾ ਇੱਕ।
ਬੀੜੀ ਪੀਣਾ?
ਹਾਂ।
ਸੋ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਦੇਖ ਲਓ, ਲੋਕਾਂ ਦੇ ਤਾਂ ਮੋਟੇ ਚਲਾਨ ਕੱਟੇ ਜਾਂਦੇ ਨੇ, ਆਪ ਦੇ ਮੁਲਾਜ਼ਮ ਡਰਿੰਕ ਐਂਡ ਡਰਾਈਵ ਦੇ ਨਸ਼ੇ ਕਰਕੇ ਸੜਕਾਂ ਤੇ ਘੁੰਮਦੇ, ਲੋਕਾਂ ਨੂੰ ਤੰਗ ਕਰਦੇ।
ਉਹ ਕੋਈ ਗੱਲ ਨਹੀਂ, ਤੂੰ ਤੂੰ- ਤੂੰ ਜਿੱਥੇ ਮਰਜ਼ੀ ਲਾ ਦਿਆਂ ਯਾਰ, ਅਸੀਂ ਚਲਾ ਨਹੀਂ ਆਏ ਆਏ ਨਹੀਂ ਜਾਏਗਾ। ਉਹ ਭਰਾਵਾ, ਆਏ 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 ਤੂੰ ਸਵੇਰਾ ਸਾਡੀ ਮੀਡੀਆ ਤੂੰ ਸਵੇਰਾ ਸਾਡੀ ਮੀਡੀਆ ਖਬਰ ਲੈ, ਅਸੀਂ ਨੌਕਰੀ ਛੱਡ ਦਿਆਂਗੇ।
ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਦੇਖ ਲਓ ਤੁਸੀਂ।
ਸਾਨੂੰ ਰੱਬ ਨੇ ਬਹੁਤ ਕੁਝ ਦਿੱਤਾ, ਅਸੀਂ ਆਪਣੇ ਹ- ਦਸ ਦਸਾਂ ਨੂੰ ਇੱਕ ਮਿ- ਮਿਹਨਤ ਕਰਨੇ, ਇੱਕ ਰੁਪਈਆ ਨਹੀਂ ਕਿਸੇ ਕੋਲੋਂ ਮੰਗਿਆ।
ਹਾਂ, ਕਿ ਨੌਕਰੀ ਨਾਲ ਪਿਆਰ ਨਹੀਂ?
ਹੈਂ?
ਇਹ ਸਾਲਟ ਵੀ ਨੌਕਰੀ ਦੇ ਸਿਰ ਤੇ ਮਿਲੀ ਜਿੰਨਾ ਡਰਾਨਾ ਪਿਆ ਸੀ।
ਕੋਈ ਗੱਲ ਕਿਸੇ ਨੂੰ ਨਹੀਂ ਡਰਿਆ, ਕਿਸੇ ਨੂੰ ਨਹੀਂ ਡਰਿਆ ਹੈਗਾ।
ਇਹ ਸਾਲਟ ਵੀ ਮੈਂ ਆਪਣੀ ਕੰਪਲੇਂਟ ਦਊਂਗਾ, ਲਿਖਤੀ ਦਊਂਗਾ
ਕੋਈ ਗੱਲ
ਬੱਤੀ ਦਾ ਹੋਰ
ਤੇਰੇ ਤੇ।
ਨਹੀਂ, ਤੂੰ ਦੇ ਦਿਆਂ ਮੇਰਾ ਭਰਾ।
ਸੋ ਦੇਖ ਸਕਦੇ ਸਾਈਡ ਤੋਂ ਸਾਲਟ ਪਈ ਹੈ, ਜਿਸ ਨਾਲ ਤੁਸੀਂ ਪਹਿਲੇ ਵੀਡੀਓ ਦੇਖਿਆ ਬਾਹਰ ਲੈ ਕੇ ਘੁੰਮ ਰਿਹਾ ਸੀਗਾ, ਸਾਡੀ ਗੱਡੀ ਰੋਕੀ ਗਈ ਇਹਦੇ ਵੱਲੋਂ।
ਠੀਕ ਹੈ,
ਸੋ ਸੀਸੀਟੀਵੀ ਸਾਰੇ ਪਾਸੇ ਲੱਗੇ ਨੇ, ਸੀਸੀਟੀਵੀ
ਕੋਈ ਗੱਲ ਨਹੀਂ। ਹਾਂ, ਕੋਈ ਗੱਲ ਨਹੀਂ ਭਰਾ,
ਸੀਸੀਟੀਵੀ ਤਾਂ ਆਊਗਾ ਸਵੇਰੇ।
ਸੀਸੀਟੀਵੀ 'ਚ ਵੀ ਦੇਖ ਸਕਦੇ ਆ ਤੇ ਸਾਡੇ ਕੋਲ ਇੱਕ ਰਿਕਾਰਡਡ ਵੀਡੀਓ ਬਣੀ ਆ ਜਿਸ 'ਚ ਇਹ ਸਾਲਟ ਲੈ ਕੇ ਬਾਹਰ ਨਿਕਲਿਆ।
ਤੇਰੀ ਜੁੱਤੀ ਤੇਰੀ ਜੁੱਤੀ ਤੇਰੀ ਜੁੱਤੀ ਮੇਰਾ ਸਿਰ ਹੋਏਗਾ। ਮੇਰੇ ਮੇਰੇ ਬੱਚੇ ਕੈਮਰੇ ਮੇਰੇ ਬੱਚੇ ਕੈਮਰੇ ਸਕੂਲ ਪੜ੍ਹਦੇ, ਮੈਂ ਇੱਕ ਬੇਨਤੀ ਕੀਤੀ, ਮੇਰੇ ਬੱਚੇ ਕੈਮਰੇ ਸਕੂਲ ਪੜ੍ਹਦੇ ਸੀਗੇ, ਮੇਰੇ ਨਾਲ ਧੱਕਾ ਕੀਤਾ ਪੁਲਿਸ ਨੇ, ਮੇਰੇ ਨਾਲ ਧੱਕਾ ਕੀਤਾ। ਮੈਂ ਫੌਜੀ ਬੰਦਾ।
ਨਹੀਂ ਨਹੀਂ ਨਹੀਂ,
ਮੈਂ ਮੈਂ ਤੈਨੂੰ ਪਹਿਲੀ ਗੱਲ ਬੋਲੀ, ਮੈਂ ਭਰਾ ਬੰਸਾ
ਆ ਸਾਲਟ ਕਾ
ਸਾਲਟ ਕਾਹਤੋਂ ਕੱਢ ਲਈ ਸਾਲਟ?
ਤਾਂ ਮੈਂ
ਸਾਲਟ ਕਾਦੀ ਗੱਡੀ ਆ ਮੁਲਾਜ਼ਮਾਂ ਦੇ?
ਓ ਯਾਰ ਤੂੰ ਪਿੱਛੇ ਹੋ ਜਾ।
ਲਾਈਵ ਕਰੋ ਯਾਰ ਭਾਈ।
ਮੈਂ ਤੈਨੂੰ ਮਾੜਾ ਨਹੀਂ ਬੋਲਿਆ।
ਸਾਲਟ ਕਾਤੋਂ ਕੱਢੀ ਸਰ?
ਸਾਲਟ ਕਦੋਂ ਕੱਢ ਲਈ ਬਾਹਰ?
ਆਹੀ ਅੱਜ ਦੇ ਨਾਲ ਆਏ ਤੁਹਾਡੇ ਵਾਸਤੇ। ਨੰਬਰ ਨੋਟ ਕਰ।
ਪੰਜਾਬ ਪੁਲਿਸ ਨੇ ਸਾਲਟ ਕਦੋਂ ਕੱਢ ਲਈ?
ਤੁਸੀਂ ਤੁਸੀਂ ਡਰਿੰਕ ਕੀਤੀ ਵੀ ਆ, ਪੈਗ ਲਾਏ ਪਏ
ਪੈਗ ਲਾਏ ਪਏ,
ਕੋਈ ਗੱਲ
ਤੁਸੀਂ।
ਅਸਾਲਟ ਬਾਹਰ ਕਾਤੋਂ ਕੱਢ ਲਈ? ਡਰਾਨਾ ਪਿਆ ਮੈਂ? ਅਸਾਲਟ ਬਾਹਰ ਪੰਜਾਬ ਪੁਲਿਸ ਦੇ ਮੁਲਾਜ਼ਮ ਦੇਖ ਸਕਦੇ, ਵਰਦੀ ਪਈ ਹੈ।
ਉਹ ਨਾ ਤਾਂ
ਤਸਵੀਰਾਂ ਲਾਈਵ jalandhar ਦਿਖਾ ਰਹੇ ਹਾਂ ਕਿੱਦਾਂ ਗੁੰਡਾਗਰਦੀ ਕੀਤੀ ਜਾ ਰਹੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ।
ਫੜ ਫੜ ਉਹਨੂੰ, ਫੜ ਉਹਨੂੰ, ਫੜ।
ਸੋ ਇੱਕ ਬੰਦਾ ਭੱਜ ਗਿਆ ਵਾ। ਸੋ ਨਾਮ ਕੀ ਹੈ ਵੀਰ ਤੇਰਾ?
ਮੈਂ ਤੈਨੂੰ ਦੱਸ ਦਿੰਦਾ ਫਿਰ।
ਨਾਮ ਕੀ ਹੈ? ਰੁਕ ਜਾ, ਰੁਕ ਜਾ, ਥਾਣਾ ਕੋਲ ਆ, ਰੁਕ ਜਾ, ਆ ਜਾ ਬਾਹਰ, ਆ ਜਾ।
ਬਾਹਰ
ਬਾਹਰ ਆ ਜਾ, ਬਾਹਰ ਆ
ਅਸਾ
ਆਇਆ ਵੀਰ, ਬਾਹਰ ਆਇਆ,
ਜਾ ਯਾਰ, ਬਾਹਰ ਆ ਜਾ।
ਬਾਹਰ ਆ ਜਾ, ਬਾਹਰ ਆ ਜਾ।
ਬਾਹਰ ਆਇਆ, ਹੁਣ ਤੂੰ ਬਾਹਰ ਆ।
ਪੀਸੀਆਰ ਟੀਮ ਨੂੰ ਫੋਨ ਕਰੀ, ਆ ਜਾ।
ਮੈਂ ਰੋਕਿਆ ਹੁਣ ਨਹੀਂ ਕਰਦਾ।
ਕਰਦਾ
ਮੇਰੀ ਪਹਿਲੇ ਗੱਲ ਗੱਲ ਸੁਣ ਲੈ ਪਹਿਲਾਂ। ਮੇਰੇ ਨਾਲ ਪੁਲਿਸ ਨੇ ਧੱਕਾ ਕੀਤਾ। ਮੇਰੇ ਬੱਚੇ ਕੈਮਰੇ ਸਕੂਲ ਪੜ੍ਹਦੇ, ਸਰਕਾਰੀ ਸਕੂਲ ਪੜ੍ਹਦੇ ਆ ਇਸ ਟਾਈਮ ਸਰਿਆਲ।
ਤੇ ਪੁਲਿਸ ਨੇ ਕੀ ਕਿਹਾ?
ਪਹਿਲਾਂ ਮੇਰੇ ਤੇ ਪਰਚਾ ਕੀਤਾ ਉਹਨਾਂ ਨੇ, ਮੇਰਾ ਹੁਸ਼ਿਆਰਪੁਰ ਦਾ ਨੰਬਰ ਸੀਗਾ। ਜੇ ਤੂੰ ਨਿਊਜ਼ ਚਲਾਣੀ ਨਾ, ਫਿਰ ਪ੍ਰੋਪਰ ਚਲਾਇਆ।
ਪੁਲਿਸ ਵਾਲੇ ਨੇ ਪਰਚਾ ਕੀਤਾ।
ਮੇਰੇ ਨਾਲ ਚਾਰ ਸੌ ਅਠਾਨਵੇਂ ਦਾ ਚੌਦਾਂ ਸਾਲ ਬਾਅਦ ਅਠਾਨਵੇਂ ਚਾਰ ਸੌ ਅਠਾਨਵੇਂ ਦਾ ਪਰਚਾ ਕਰਨਾ ਸੀਗਾ।
ਹੂੰ ਤੇ ਪਰਚੇ ਦੇ ਬਾਵਜੂਦ ਵੀ ਨੌਕਰੀ ਹੈਗੀ ਕਿ ਨੌਕਰੀ ਚੋਂ ਕੱਢ ਦਿੱਤਾ ਵਾ?
ਠੀਕ ਹੈ ਨਾ? ਹੈਂ, ਨੌਕਰੀ ਮੈਂ ਨੌਕਰੀ ਕਰ ਰਿਹਾ।
ਕਰ ਰਿਹਾ ਕਿੱਥੇ?
ਠੀਕ ਹੈ।
ਡਿਊਟੀ ਕਿੱਥੇ ਆਪਣੀ?
ਹਾਂ, ਉਹ ਉਹਨੂੰ ਉਹਨੂੰ ਛੱਡ, ਮੈਂ ਜਿਹੜੀ ਗੱਲ ਬੋਲ ਰਿਹਾ ਉਹ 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 ਵੀ ਮੈਂ ਡਿਊਟੀ ਵੀ ਦੱਸਾਂਗਾ।
ਡਿਊਟੀ ਕਿਉਂ ਨੀ ਦੱਸੀ ਜਾ ਰਹੀ? ਡਿਊਟੀ ਕਿਉਂ ਨੀ ਦੱਸੀ ਜਾ ਰਹੀ? ਸੋ ਕੁਲਦੀਪ ਸਿੰਘ ਨਾਮ ਆ ਮੁਲਾਜ਼ਮ ਦਾ, ਵਰਦੀ ਦੇਖ ਸਕਦੇ ਆ।
ਉਹ ਭਰਾਵਾ, ਹੱਥ ਉਹ ਤੇਰੇ ਹੱਥ ਹੱਥ।
ਜ਼ਿਆਦਾ ਤੋਂ ਜ਼ਿਆਦਾ ਖਬਰ ਸ਼ੇਅਰ ਕਰੋ ਤਾਂ ਕਿ ਅਜਿਹੇ।
ਸੋ ਦੱਸ ਦਈਏ ਕਿ ਇਸ ਸਿਵਲ ਡਰੈਸ ਵਾਲੇ ਮੁੰਡੇ ਨੇ ਕਿਹਾ ਕਿ ਉਹ ਪੁਲਿਸ ਕਰਮਚਾਰੀ ਹੈ ਤੇ ਵਿਆਹਿਆ ਹੋਇਆ ਹੈ, ਉਸਦੇ ਬੱਚੇ ਵੀ ਨੇ, ਜਿਹੜੇ ਕਿ ਦੂਜੇ ਪਾਸੇ ਲੋਕਾਂ ਦੇ ਵੱਲੋਂ ਇਸ ਨੂੰ ਲੈ ਕੇ ਕਈ ਜਿਹੜੇ ਕਿ ਸਵਾਲ ਨੇ ਉਹ ਖੜੇ ਕੀਤੇ ਜਾ ਰਹੇ ਨੇ। ਜਦੋਂ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਓ।
ਸਰ, ਪੀਸੀਆਰ ਮੌਕੇ ਤੇ ਲੈ ਕੇ ਆਏ ਸੀ ਜਿਹਨੂੰ ਮੁਲਜ਼ਮ ਇੱਕ ਭੱਜ ਗਿਆ, ਇੱਕ ਮੇਰੇ ਕੋਲ ਬੈਠਾ।
ਜੀ। ਜੀ। ਕੀ ਮਾਮਲਾ ਕੀ ਸੀਗਾ, ਸਾਰਾ ਕੁਝ ਦੱਸ ਦਿਓ।
ਮਾਮਲਾ ਜਿਹੜੀ ਦਰਖਾਸਤ ਲਿਖੀ ਸਰ, ਤੇ ਦਰਖਾਸਤ ਲਿਖਾਈ ਆ, ਉਹ ਫੰਕਸ਼ਨ ਦੇਖ ਕੇ ਆਏ ਸੀ।
ਜੀ।
ਇਹ ਦੋ ਮੁਲਾਜ਼ਮ ਸੀ ਪੀਏਪੀ ਚ, ਨਹੀਂ ਪੀਬੀ ਨਹੀਂ, ਜ਼ਿਲ੍ਹੇ ਦਿਹਾਤੀ ਜ਼ਿਲ੍ਹੇ ਦੇ।
ਹੂੰ। ਜੀ। ਜੀ।
ਤੇ ਇੱਕ ਪਿਓ ਟੀਮ ਤੇ ਸੀ, ਇੱਕ ਜਨਰਲ ਡਿਊਟੀ ਕਰਦਾ ਪਿਆ।
ਜੀ। ਹੂੰ।
ਇਹ ਇਕੱਠੇ ਕਿਤੇ ਰੋਟੀ ਲੈ ਖਾਣ ਆਏ ਸੀ।
ਜੀ।
ਤੇ ਇਹ ਰੋਟੀ ਖਾ ਕੇ ਮਤਲਬ ਕਹਿੰਦਾ ਉਹਦੇ ਕੋਲ ਮੁੰਡੇ ਕੋਲ ਦੂਜੇ ਕੋਲ ਸਾਠ ਜਿਹੜਾ ਪਿਓ ਟੀਮ ਦਾ ਗੱਡੀ ਵਿੱਚ ਰੱਖੀ, ਉਹਦੇ ਵੀ ਸ਼ੂਟਰ ਵੈਪਨ ਛੋਟੇ ਹੈਗੇ ਸੀ।
ਜੀ। ਹੂੰ। ਜੀ।
ਤੇ ਸਾਰਾ ਜਿਹੜਾ ਪਿਓ ਟੀਮ ਵਾਲਾ ਉਹ ਗੱਡੀ ਲੈ ਗਿਆ, ਪੀਸੀਆਰ ਦੇ ਕੋਲ ਮੌਕੇ ਲੈ ਗਈ, ਗੱਡੀ ਲੈ ਕੇ ਭੱਜ ਗਿਆ।
ਹੂੰ।
ਤੇ ਇੱਕ ਨਾਲ ਆ ਗਿਆ ਪੀਸੀਆਰ ਦੇ।
ਜੀ।
ਤੇ ਮੈਂ ਹੁਣ ਦਰਖਾਸਤ ਲਿਖ ਲਈ ਆ ਤੇ ਦਸ ਵਜੇ ਦਾ ਟਾਈਮ ਦਿੱਤਾ।
ਕੀ ਨਾਮ ਹੈ ਮੁਲਾਜ਼ਮਾਂ ਦੇ ਜਿਨ੍ਹਾਂ ਨੇ ਆਪਣਾ ਜਿਹੜੀ ਅਸਾਲਟ ਹੈ ਉਹਨਾਂ ਨੂੰ ਤਾਣੀ ਹੈ?
ਇੱਕ ਦਾ ਨਾਮ ਸਰ ਭਗਤ ਸਿੰਘ ਆ,
ਜੀ।
ਰੈਂਕ ਹੌਲਦਾਰ ਆ, ਬੈਲਟ ਨੰਬਰ ਚਾਰ ਸੌ ਚਾਰ ਆ।
ਜੀ।
ਇੱਕ ਦਾ ਨਾਮ ਕੁਲਦੀਪ ਸਿੰਘ ਆ, ਕਾਂਸਟੇਬਲ।
ਹੂੰ।
ਤੇ ਕਾਂਸਟੇਬਲ ਆ, ਇਹ ਦੂਰੀ ਤੇ ਉਹ ਟੀਮ ਤੇ।
ਜੀ ਸਰ, ਸਰਕਾਰੀ ਤਾਨ ਅਸਾਲਟ ਸੀਗੀ ਜਿਹੜੀ ਇਹਨਾਂ ਦੇ ਉੱਤੇ ਤਾਣੀ ਗਈ?
ਹਾਂ, ਸਰਕਾਰੀ ਸਾਹਿਬ।
ਹੂੰ।
ਹਾਂ,
ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰਕਾਰੀ ਸਾਹ ਉਹਦੇ ਨਾਂ ਤੇ ਇਸ਼ੂ ਆ ਨਾ ਮੁੰਡੇ ਦੇ ਕਿਉਂ ਟੀਮ ਤੇ ਆ।
ਅੱਛਾ ਜੀ।
ਤੇ ਇਹਨਾਂ ਨੂੰ ਮੈਂ ਦਰਖਾਸਤ ਲਿਖ ਲਈ ਇਹਨਾਂ ਖਿਲਾਫ, ਇਹਨਾਂ ਦਸ ਵਜੇ ਦਾ ਟਾਈਮ ਦੇ ਦਿੱਤਾ।
ਏਦਾਂ ਤਾਣ ਸਕਦੇ ਕਿਸੇ ਉੱਤੇ ਦੇਰ ਰਾਤ ਨੂੰ?
ਨਹੀਂ।
ਰੋਕਣ ਦਾ ਕੋਈ ਕਾਰਨ ਪਤਾ ਚੱਲਿਆ ਕਿਉਂ ਰੋਕਿਆ ਸੀ ਇਹਨਾਂ ਨੂੰ?
ਨਹੀਂ ਨਹੀਂ, ਕਹਿੰਦੇ ਅਸੀਂ ਰੋਕਿਆ ਇਹਨਾਂ ਪਰ ਇਹਨਾਂ ਦੀ ਡਿਊਟੀ ਥੋੜਾ ਬਣਦੀ ਰੋਕਣ ਦੀ, ਸਿਵਲ ਤੇ ਹੀ।
ਹੂੰ। ਜੀ।
ਗੱਡੀ ਦੇ ਵਿੱਚ ਕਿਹਾ ਜਾ ਰਿਹਾ ਯੁਵਕਾਂ ਵੱਲੋਂ ਕਿ ਤੇਜ਼ਧਾਰ ਹਥਿਆਰ ਵੀ ਸੀਗੇ ਜਿਹੜੇ ਗੱਡੀ ਦੇ ਵਿੱਚ ਪਏ ਹੋਏ ਸੀ, ਵਰਦੀ ਵੀ ਸੀਗੀ ਜਿਹੜੀ ਸਰਕਾਰੀ।
ਇੱਕ ਵਰਦੀ ਸਰਕਾਰੀ ਸੀ ਤੇ ਸਾਲਟ ਸੀ
ਜੀ। ਹੂੰ।
ਤੇ ਦੂਜੇ ਹਥਿਆਰ ਮੈਂ ਦੇਖੇ ਨਹੀਂ ਮੈਂ।
ਹੂੰ।
ਕਹਿੰਦੇ ਹੈਗੇ ਹਥਿਆਰ ਹੈਗੇ।
ਜੀ।
ਠੀਕ ਹੈ, ਹੁਣ ਮੈਂ ਦਰਖਾਸਤ ਲਿਖ ਲਈ ਹੈ ਤੇ ਭਾਜੀ ਨੂੰ ਮੈਂ ਦੇ ਦਿੱਤਾ ਟਾਈਮ ਦੱਸ ਦਿੰਦਾ।
ਠੀਕ ਹੈ ਜੀ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ ਕਿਵੇਂ ਤੋਂ ਕਿਵੇਂ ਦੇ ਜਿਹੜੇ ਮਾਮਲੇ ਉਹ ਸਾਹਮਣੇ ਆ ਰਹੇ ਨੇ, ਤਾਂ ਹੁਣ ਪੁਲਿਸ ਵੱਲੋਂ ਜਾਂਚ ਕਰਕੇ ਕੀ ਕਾਰਵਾਈ ਕੀਤੀ ਜਾਂਦੀ ਹੈ, ਆਉਣ ਵਾਲਾ ਸਮਾਂ ਹੀ ਦੱਸੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।